ਹਾਂਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਡੇਲੂਆਣਾ ਗੁਰੂਘਰ ਦੇ ਵਿੱਚ। ਆਪਾਂ ਨੇ ਅੱਜ ਇੱਥੇ ਆਰਓ ਲਾਇਆ ਸੀਗਾ ਤੇ 50 ਲੀਟਰ ਵਾਲਾ ਆਰਓ, ਤੇ ਬਹੁਤ ਵਧੀਆ ਰਿਜ਼ਲਟ ਆ। ਤੇ ਇਹ ਕਿਸੇ ਵੀਰ ਨੇ ਇੱਥੇ ਦਾਨ ਕੀਤਾ ਸੀ ਤੇ ਆਪਾਂ ਬਾਬੇ ਨਾਲ ਗੱਲ ਕਰਦੇ ਹਾਂ ਪਹਿਲਾਂ ਗ੍ਰੰਥੀ ਸਾਹਿਬ ਨਾਲ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਬਾ ਜੀ, ਇਹ ਕਿਸੇ ਨੇ ਗੁਰੂਘਰ ਦੇ ਵਿੱਚ ਦਾਨ ਕੀਤਾ ਸੀਗਾ। ਤੁਸੀਂ ਨੇ ਮੇਰੀ ਡਿਊਟੀ ਲਾਈ ਸੀ ਇੱਕ, ਮੈਂ ਡਿਊਟੀ ਆਪਣੀ ਸਮਝ ਕੇ ਤਾਂ ਮੈਂ ਉਹ ਅੱਜ ਆਰਓ ਲਾ ਕੇ ਗਿਆ। ਤੁਸੀਂ ਉਹਨਾਂ ਨੂੰ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹਨੇ ਇਹ ਦਾਨ ਕੀਤਾ ਸੀ? ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਉਹ ਨਾਮ ਤਾਂ ਗੁਪਤ ਸੀਗਾ। ਤੇ ਉਹਦੇ ਬਾਰੇ ਤੁਸੀਂ ਜ਼ਰੂਰ ਗੱਲਬਾਤ ਦੱਸੋ ਜੀ।
ਪਹਿਲਾਂ ਸਾਰੀ ਹੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸੇਵਕ ਪਰਿਵਾਰ ਵੱਲੋਂ ਪਿਛਲੇ ਦਿਨੀਂ ਆਪਣੇ ਘਰ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਸੀ, ਉਸ ਸਮਾਗਮ ਨੂੰ ਮੁੱਖ ਰੱਖਦਿਆਂ ਪਰਿਵਾਰ ਦੇ ਵੱਲੋਂ ਬੇਨਤੀ ਕੀਤੀ ਸੀ ਵੀ ਗੁਰਦੁਆਰਾ ਸਾਹਿਬ ਵਿਖੇ ਕਿਸ ਚੀਜ਼ ਦੀ ਜ਼ਰੂਰਤ ਹੈ। ਤਾਂ ਦਾਸ ਦੇ ਵੱਲੋਂ ਬੇਨਤੀ ਕੀਤੀ ਗਈ ਸੀ ਵੀ ਜੋ ਗੁਰਦੁਆਰਾ ਸਾਹਿਬ ਵਿਖੇ ਆਉਣ ਜਾਣ ਵਾਲੀਆਂ ਸੰਗਤਾਂ ਨੇ, ਉਹਨਾਂ ਦੇ ਵਾਸਤੇ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਅਤੇ ਪਰਿਵਾਰ ਨੂੰ ਬੇਨਤੀ ਕੀਤੀ ਸੀ ਵੀ ਉਸ ਪਾਣੀ ਦੀ ਮੁਸ਼ਕਲ ਨੂੰ ਮੁੱਖ ਰੱਖਦਿਆਂ ਹੋਇਆਂ ਜੇਕਰ ਵੱਡੇ ਆਰਓ ਦੀ ਸੇਵਾ ਕੀਤੀ ਜਾਵੇ ਤਾਂ ਆਪ ਜੀ ਦਾ ਬਹੁਤ ਧੰਨਵਾਦ ਹੋਵੇਗਾ। ਪਰਿਵਾਰ ਨੇ ਬੇਨਤੀ ਨੂੰ ਮੁੱਖ ਰੱਖਦਿਆਂ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਅਤੇ ਗੁਰਦੁਆਰਾ ਸ਼ੀਤਲਸਰ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਡੇਲੂਆਣਾ ਵਿਖੇ ਸੇਵਕ ਪਰਿਵਾਰ ਨੇ ਵੱਡੇ ਆਰਓ ਦੀ ਸੇਵਾ ਕੀਤੀ, ਜੋ ਕਿ 50 ਲੀਟਰ ਦਾ ਆਰਓ ਹੈ। ਅਤੇ ਅਸੀਂ ਸਾਰੇ ਹੀ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਦਸਾਂ ਨਹੁੰ ਦੀ ਕਿਰਤ ਕਮਾਈ 'ਚੋਂ ਦਸਵੰਧ ਕੱਢਦੇ ਹਾਂ ਗੁਰਸਿੱਖ ਸੰਗਤਾਂ ਦੇ ਵਾਸਤੇ ਪਾਣੀ ਦੀ ਮੁਸ਼ਕਲ ਨੂੰ ਮੁੱਖ ਰੱਖਦਿਆਂ ਹੋਇਆਂ ਸੇਵਾ ਕੀਤੀ ਹੈ ਅਤੇ ਇਸ ਸੇਵਾ ਨੂੰ ਗੁਪਤ ਰੱਖਿਆ ਗਾ। ਦੁਬਾਰਾ ਫੇਰ ਅਸੀਂ ਸਾਰੇ ਹੀ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਹਾਂਜੀ, ਤੇ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਹਾਂਜੀ, ਆ ਜਾਓ ਬਾਈ ਜੀ, ਕੋਈ ਗੱਲ ਨਹੀਂ, ਆ ਜਾਓ, ਆ ਜਾਓ। ਤੇ ਹਾਂਜੀ, ਜਿਵੇਂ ਇੱਧਰ ਆਪਣੇ ਪ੍ਰਧਾਨ ਸਾਹਿਬ ਖੜ੍ਹੇ ਨੇ, ਉਰਾਂ ਹੋਈ ਪ੍ਰਧਾਨ ਜੀ। ਤੇ ਹਾਂਜੀ, ਇੱਧਰੋਂ ਬਾਈ ਜੀ ਆਪਣੇ ਫੌਜੀ ਸਾਹਿਬ ਵੀ ਪਹੁੰਚ ਚੁੱਕੇ ਨੇ। ਤੇ ਹਾਂਜੀ ਪ੍ਰਧਾਨ ਜੀ, ਤੁਸੀਂ ਜਿਹੜੇ ਆਪਣੇ ਸੇਵਾਦਾਰ ਨੇ ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਉਹਨਾਂ ਦਾ ਜੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਇਹ ਆਰਓ ਲਵਾਇਆ ਗਾ। ਇਹ ਆਰਓ ਦੀ ਪਰ ਵੀ ਪਹਿਲਾਂ ਪਾਣੀ ਦੀ ਬੜੀ ਮੁਸ਼ਕਲ ਸੀ, ਪਾਣੀ ਮਾੜਾ ਹੈ। ਇਸ ਕਰਕੇ ਉਹਨਾਂ ਨੇ ਜੋ ਮੰਗ ਮੰਗੀ ਸੀ ਅਸੀਂ ਆਰਓ ਦੀ, ਉਹਨਾਂ ਨੇ ਸਾਡੀ ਪੂਰੀ ਕੀਤੀ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਧੰਨਵਾਦ ਜੀ ਪ੍ਰਧਾਨ ਦਾ ਵੀ। ਤੇ ਤੁਹਾਨੂੰ ਆਪਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਦੇ ਵਿੱਚ ਆਪਾਂ ਉਰੇ ਖੜ੍ਹੇ ਹਾਂ ਗੁਰੂਘਰ ਦੇ ਵਿੱਚ।
ਤੇ ਸਾਰੇ ਸੱਚੇ ਮਨ ਦੇ ਨਾਲ ਜਿਹੜੇ ਸੇਵਾ ਕਰਦੇ ਨੇ, ਉਹਨਾਂ ਨੂੰ ਪਰਮਾਤਮਾ ਅੱਗੋਂ ਜ਼ਰੂਰ ਵਧੀਆ ਚੰਗਾ ਫਲ ਮਿਲਦਾ ਗਾ। ਜੇ ਉਹਨਾਂ ਵੀਰਾਂ ਨੇ ਵਧੀਆ ਮਨ ਲਾ ਕੇ ਆਪਦੀ ਸੇਵਾ ਕੀਤੀ ਆ, ਤਾਂ ਪਰਮਾਤਮਾ ਨੇ ਉਹਨਾਂ ਵੀਰਾਂ ਨੂੰ ਕੋਈ ਘਾਟ ਨਹੀਂ ਛੱਡੀ। ਤੇ ਆਪਾਂ ਹਰ ਇੱਕ ਸੇਵਾਦਾਰ ਨੂੰ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਹਰ ਇੱਕ ਸੇਵਾਦਾਰ ਥੋੜ੍ਹੀ ਬਹੁਤੀ ਜ਼ਰੂਰ ਸੇਵਾ ਕਰਦੇ ਰਿਹਾ ਕਰੋ। ਜੇ ਆਪਾਂ ਗੁਰੂ ਘਰਾਂ ਦੇ ਵਿੱਚ ਸੇਵਾ ਕਰਾਂਗੇ ਤਾਂ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਜਿਹੜੀਆਂ ਸਹੂਲਤਾਂ ਨੇ ਗੁਰੂ ਘਰਾਂ ਦੇ ਵਿੱਚੋਂ ਮਿਲ ਸਕਦੀਆਂ ਨੇ। ਜਿਵੇਂ ਆਪਣੇ ਇੱਥੇ ਪਾਣੀ ਦੀ ਬਹੁਤ ਵੱਡੀ ਦਿੱਕਤ ਸੀਗੀ, ਕਿਉਂਕਿ ਮੈਨੂੰ ਹੋ ਗਏ, ਮੈਨੂੰ ਲੱਗਦਾ 2018 ਦਾ ਮੈਂ ਉਰੇ ਕੰਮ ਕਰਨ ਲੱਗਿਆ ਹੋਇਆ ਡੇਲੂਆਣੇ ਪਿੰਡ ਦੇ ਵਿੱਚ, ਤੇ ਇੱਥੇ ਬਹੁਤ ਵੱਡੀ ਪ੍ਰੋਬਲਮ ਸੀਗੀ ਪਾਣੀ ਦੀ। ਪਹਿਲਾਂ ਇੱਥੇ ਛੋਟਾ ਜਿਹਾ ਟੈਂਕ ਹੁੰਦਾ ਸੀ, ਉਸ ਤੋਂ ਬਾਅਦ ਗੁਰੂ ਘਰ ਵੀ ਵੱਡਾ ਹੋ ਗਿਆ ਤੇ ਪਰਮਾਤਮਾ ਦੀ ਮਿਹਰ ਹੋ ਗਈ। ਇੱਥੇ ਜਿਹੜੇ ਆਪਣੇ ਗੁਰੂ ਘਰ ਦੇ ਵਿੱਚ ਗ੍ਰੰਥੀ ਸਾਹਿਬ ਨੇ, ਇਹਨਾਂ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਆ। ਇੱਕ ਬਹੁਤ ਵਧੀਆ ਢੰਗ ਦੇ ਨਾਲ ਇਹ ਜ਼ਿੰਮੇਵਾਰੀ ਉਰੇ ਨਿਭਾ ਰਹੇ ਨੇ। ਤੇ ਹਾਂਜੀ ਪ੍ਰਧਾਨ ਜੀ, ਇਹ ਗੱਲ ਸੱਚ ਹੈ ਕਿ ਨਹੀਂ ਜੀ?
ਹਾਂਜੀ।
ਜਿਵੇਂ ਆਪਣੇ ਗੁਰੂ ਘਰ ਦੇ ਵਿੱਚ ਗ੍ਰੰਥੀ ਸਾਹਿਬ ਨੇ ਤੇ ਉਹਨਾਂ ਨੂੰ ਕਾਫੀ ਲੰਬਾ ਸਮਾਂ ਹੋ ਗਿਆ ਉਰੇ ਜ਼ਿੰਮੇਵਾਰੀ ਸਾਂਭੀ ਹੋਈ ਨੂੰ, ਤੇ ਉਹ ਜ਼ਿੰਮੇਵਾਰੀ ਵਧੀਆ ਨਿਭਾ ਰਹੇ ਨੇ ਕਿ ਨਹੀਂ ਜੀ?
ਬਹੁਤ ਵਧੀਆ ਨਿਭਾ ਰਹੇ ਨੇ ਜੀ, ਬਹੁਤ ਸਾਲ ਹੋ ਗਏ ਜੀ ਇਹਨਾਂ ਨੇ ਸਿੱਧਾ ਆਪਦਾ ਜਿਹੜੀ ਡਿਊਟੀ ਕਰਦੇ ਆ ਜੀ, ਇਹ ਸਹੀ ਢੰਗ ਨਾਲ ਆਪਦੀ ਕਰ ਰਹੇ ਨੇ ਜੀ।
ਹਾਂਜੀ।
ਇਹਨਾਂ ਨੇ ਆਪਦਾ ਡਿਊਟੀ ਕਰਕੇ ਆਪਦੇ ਪਰਿਵਾਰ ਕੋਲ ਚਲਿਆ ਜਾਣਾ, ਨਾ ਫਾਲਤੂ ਕਿਸੇ ਪਾਰਟੀ ਬਾਜੀ ਕਿਸੇ 'ਚ ਹਿੱਸਾ ਨਹੀਂ ਲੈਂਦੇ।
ਹਾਂਜੀ ਹਾਂਜੀ।
ਤੇ ਆਪਦਾ ਇਹ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦੇ ਨੇ।
ਹਾਂਜੀ।
ਤੇ ਆਪਦਾ ਪਾਰਟੀ ਤੌਰ 'ਤੇ ਕੋਈ ਹਿੱਸਾ ਨਹੀਂ ਲੈਂਦੇ ਜੀ, ਆਪਦਾ ਜੋ ਸੇਵਾ ਨਿਭਾ ਕੇ ਆਪਦੇ ਪਰਿਵਾਰ ਚਲੇ ਜਾਂਦੇ।
ਹਾਂਜੀ, ਆਜੋ ਤੁਹਾਨੂੰ ਆਪਾਂ ਇੱਕ ਵਾਰ ਗੁਰੂ ਘਰ ਦੀ ਸਾਈਡ ਜਿਹੜੀ ਆਪਾਂ ਨਜ਼ਰ ਮਰਵਾ ਦਈਏ। ਕੈਮਰਾ ਬਾਈ ਇੱਧਰ ਸਾਰੇ ਨਜ਼ਰ ਮਰਵਾ ਦੇ ਕੈਮਰਾ, ਤੇ ਇੱਧਰ ਵੀ ਇੱਕ ਵਾਰ ਆਪਾਂ ਗੇਟ ਦੇ ਵਿੱਚ ਆ ਜਾਓ, ਇੱਧਰਲੀ ਸਾਈਡ ਬਾਈ, ਤੇ ਇੱਧਰ ਤੁਹਾਨੂੰ ਦਿਖਾਉਣੇ ਆ, ਕਿਉਂਕਿ ਇਸ ਗੁਰੂ ਘਰ ਦੇ ਵਿੱਚ ਬਿਲਡਿੰਗ ਸੀ ਜਿਹੜੀ ਇੰਨੀ ਕੁ ਜਗ੍ਹਾ ਕਵਰ ਕੀਤੀ ਹੁੰਦੀ ਸੀ, ਤੇ ਅੱਜ ਤੁਹਾਡੇ ਸਾਹਮਣੇ ਆ। ਇੱਧਰਲੀ ਸਾਈਡ ਆ ਜਾ ਬਾਈ, ਇੱਧਰੋਂ ਮੇਨ ਗੇਟ ਆ ਗਿਆ ਤੇ ਇੱਧਰੋਂ ਆਪਣਾ ਜਿਹੜਾ ਭਾਂਡਿਆਂ ਵਾਲਾ ਉੱਧਰ ਸਿਸਟਮ ਸੀਗਾ, ਮਾਂਜਣ ਵਾਲਾ, ਸਾਫ਼ ਕਰਨ ਵਾਲਾ, ਬਰਤਨ ਜੂਠੇ ਬਰਤਨ ਉੱਥੇ ਸੀ, ਤੇ ਉਹ ਵੀ ਬਹੁਤ ਢੰਗ ਨਾਲ ਇੱਥੇ ਆਪਣੇ ਗ੍ਰੰਥੀ ਸਾਹਿਬ ਨੇ ਜਗਦੇਵ ਸਿੰਘ, ਉਹਨਾਂ ਨੇ ਬਹੁਤ ਵਧੀਆ ਸੱਚੀ ਸੁੱਚੀ ਨੀਤ ਦੇ ਨਾਲ ਆਪਣਾ ਜਿਹੜਾ ਇੱਥੇ ਸੇਵਾ ਕਰ ਰਹੇ ਨੇ। ਤੇ ਵਧੀਆ ਜਿਹੜਾ ਗ੍ਰੰਥੀ ਸਾਹਿਬ ਨੇ, ਮੈਨੂੰ ਲੱਗਦਾ ਇਸ ਪਿੰਡ ਨੂੰ ਪਹਿਲਾ ਗ੍ਰੰਥੀ ਸਾਹਿਬ ਮਿਲਿਆ ਹੋਊ ਜਿਹੜਾ ਇੰਨੇ ਲਗਨ ਦੇ ਨਾਲ ਗੁਰੂ ਘਰ ਦੇ ਵਿੱਚ ਕੰਮ ਕਰ ਰਹੇ ਨੇ। ਤੇ ਇੱਧਰੋਂ ਦੇਖੋ ਲੰਗਰ ਹਾਲ, ਇਹਨਾਂ ਦੀ ਬਦੌਲਤ ਅਸਲ ਪਰਮਾਤਮਾ ਨੇ ਕਰਨਾ ਹੁੰਦਾ ਸਭ ਕੁਝ, ਪਰਮਾਤਮਾ ਵੀ ਇੱਕ ਬੰਦੇ ਦੇ ਰੂਪ ਦੇ ਵਿੱਚ ਹੀ ਆਉਂਦਾ, ਜਦੋਂ ਕੋਈ ਕੰਮ ਕਰਨਾ ਹੋਵੇ ਸਹੀ ਉਹੀ ਕਰਵਾਉਂਦੇ ਨੇ। ਤੇ ਇੱਧਰੋਂ ਤੁਹਾਡੇ ਸਾਹਮਣੇ ਆ, ਜਿਵੇਂ ਉੱਧਰ ਬਾਥਰੂਮ ਬਣੇ ਹੋਏ ਨੇ, ਇੱਧਰਲੀ ਸਾਈਡ ਆਪਣਾ ਲੰਗਰ ਹਾਲ ਬਣਿਆ ਹੋਇਆ। ਇੱਥੇ ਦੁਬਾਰੇ ਆਪਣਾ ਜਿਹੜਾ ਇੱਥੇ ਸੀਧੇ ਦਾ ਸਿਸਟਮ ਹੁੰਦਾ ਗਾ, ਦੇਗ ਰਸਤਾਂ ਤਿਆਰ ਹੁੰਦੀਆਂ ਨੇ। ਇੱਥੇ ਜਿਵੇਂ ਬਾਬੇ ਹੋਰੀ ਖੜ੍ਹੇ ਨੇ ਸਾਰੇ ਜੀ, ਸਾਰੀ ਸੰਗਤ ਖੜ੍ਹੀ ਆ। ਇੱਥੇ ਇਹ ਜਿਹੜੀ ਬਿਲਡਿੰਗ ਬਣੀ ਆ, ਇੱਥੇ ਆਪਣੀਆਂ ਦੇਗ ਰਸਤਾਂ ਦਾ ਸਮਾਨ ਪਹੁੰਚਦਾ ਤੇ ਇੱਥੇ ਦੇਗ ਰਸਤਾਂ ਤਿਆਰ ਹੁੰਦੀਆਂ ਨੇ। ਇੱਧਰ ਬਾਬੇ ਜੀ ਦੀ ਰਿਹਾਇਸ਼ ਆ ਗਈ। ਇੱਧਰੋਂ ਆਪਣੇ ਗੁਰੂ ਘਰ ਦੀ ਸਾਰੀ ਬਿਲਡਿੰਗ ਆ ਗਈ ਤੇ ਪਰਲੇ ਸਾਈਡ ਇੱਕ ਬਾਬੇ ਜੀ ਦੀ ਜਗ੍ਹਾ ਬਣੀ ਹੋਈ ਆ ਤੇ ਉੱਥੇ ਵੀ ਬਹੁਤ ਲੋਕਾਂ ਦੀ, ਆਪਣੇ ਪਿੰਡ ਦੇ ਜਿਹੜੇ ਨਗਰ ਦੇ ਲੋਕ ਨੇ ਸਾਰੇ, ਉਹਨਾਂ ਦੀ ਬਹੁਤ ਜ਼ਿਆਦਾ ਸ਼ਰਧਾ ਗੀ। ਤੇ ਅਸੀਂ ਇਸ ਨਗਰ ਦਾ, ਆਪਣੇ ਉਹਨਾਂ ਵੀਰਾਂ ਦਾ ਜਿਹੜੇ ਸੇਵਾਦਾਰਾਂ ਨੇ ਆਪਣੇ ਅੱਜ ਆਪਣਾ ਆਰਓ ਦੀ, ਵੱਡੇ ਆਰਓ ਦੀ ਇੱਥੇ ਸੇਵਾ ਨਿਭਾਈ ਆ, ਉਹਨਾਂ ਦਾ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਤੇ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ, thank you ਜੀ। ਹਾਂਜੀ, ਆਜੋ ਆਪਣੇ ਬਾਈ ਜੀ, ਫੌਜੀ ਜੀ ਕੋਈ ਵਿਚਾਰ ਦੇਣਾ ਚਾਹੁੰਦੇ ਆ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਫੌਜੀ ਸਾਹਿਬ, ਜਿਵੇਂ ਤੁਹਾਡੇ ਆਪਣੇ ਗੁਰੂ ਘਰ ਦੇ ਵਿੱਚ ਗ੍ਰੰਥੀ ਸਾਹਿਬ ਨੇ, ਜਿਵੇਂ ਸੇਵਾ ਹੋ ਰਹੀਆਂ ਨੇ, ਪਿੰਡ ਦਾ ਨਗਰ ਆ ਜਿਹੜਾ ਆਪਣਾ ਬਹੁਤ ਸਹੀ ਢੰਗ ਦੇ ਨਾਲ ਸੇਵਾ ਕਰ ਰਿਹਾ, ਤੁਸੀਂ ਆਪਣੇ ਵਿਚਾਰ ਕੀ ਦੇਣਾ ਚਾਹੁੰਦੇ ਹੋ ਜੀ?
ਸਭ ਤੋਂ ਪਹਿਲਾਂ ਤੁਹਾਡੇ ਇਸ ਚੈਨਲ ਨੂੰ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਸਾਨੂੰ ਇੱਥੇ ਕਵਰ ਕੀਤਾ।
ਹਾਂਜੀ।
ਬਾਕੀ ਰਹੀ ਗੁਰੂ ਘਰ ਦੀ ਗੱਲ, ਗੁਰੂ ਘਰ ਦੀ ਸਾਡੇ ਮਤਲਬ ਕਾਫੀ ਚਿਰ ਦੇ ਵਿੱਚੋਂ ਪਹਿਲਾਂ ਅੰਦਰ ਹੁੰਦਾ ਸੀ, ਅੰਦਰੋਂ ਬਾਹਰ ਲਿਆਂਦਾ।
ਹਾਂਜੀ।
ਤੇ ਹਰ ਪ੍ਰਧਾਨ ਨੇ, ਹਰ ਗ੍ਰੰਥੀ ਸਾਹਿਬ ਨੇ ਬਹੁਤ ਵਧੀਆ ਸੇਵਾ ਨਿਭਾਈ ਹੈ ਇਹਨਾਂ ਨੂੰ ਅੱਗੇ ਵਿਕਸਿਤ ਕਰਨ ਵਾਸਤੇ।
ਹਾਂਜੀ ਹਾਂਜੀ।
ਤੇ ਦੇਖੋ ਪਿੱਛੇ ਕਿੱਡਾ ਵਧੀਆ ਲੰਗਰ ਹਾਲ ਬਣਵਾਇਆ।
ਹਾਂਜੀ।
ਇਹ ਬਿਲਡਿੰਗ ਬਣੀ ਹੋਈ ਹੈ।
ਹਾਂਜੀ।
ਤੇ ਬਾਕੀ ਜਿਹੜਾ ਆਪਣਾ ਗ੍ਰੰਥੀ ਸਾਹਿਬ ਹੈ, ਇਹਨਾਂ ਦਾ ਤਾਂ ਕਹਿਣਾ ਹੀ ਕੀ ਹੈ, ਮਤਲਬ ਇੱਕ ਬਹੁਤ ਤਕੜੇ ਕਥਾਵਾਚਕ ਨੇ।
ਹਾਂਜੀ।
ਹਰ ਰੋਜ਼ ਸੁਬਾਹ ਲੋਕਾਂ ਨੂੰ ਗੁਰਬਾਣੀ ਦੇ ਨਾਲ ਜੋੜਦੇ ਆ, ਕਥਾ ਕਰਕੇ ਸੁਣਾਉਂਦੇ ਨੇ।
ਹਾਂਜੀ।
ਇਸ ਕਰਕੇ ਕਾਫੀ ਬੱਚੇ ਨੇ, ਆਹ ਦੇਖ ਲਓ ਜਿਹੜੇ ਤੁਸੀਂ ਕੈਮਰੇ ਫੜ ਕੇ ਘੁੰਮ ਰਹੇ ਨੇ ਸਾਰੇ, ਅਗਰ ਇਹਨਾਂ ਨੇ ਗਾਈਡ ਕੀਤੇ ਆ ਤਾਂ ਵਧੀਆ ਪੱਗਾਂ ਬੰਨ੍ਹਦੇ ਆ।
ਹਾਂਜੀ ਹਾਂਜੀ।
ਅੰਮ੍ਰਿਤਧਾਰੀ ਵੀ ਹੈ ਤੇ ਇਹਨਾਂ ਦਾ ਕਾਫੀ ਅਸਰ ਹੈ।
ਹਾਂਜੀ।
ਤੇ ਗੁਰੂ ਘਰ ਬਹੁਤ ਵਧੀਆ ਪ੍ਰਧਾਨ ਸਾਹਿਬ ਜੀ ਚਲਾ ਰਹੇ ਨੇ।
ਇੱਕ ਫੌਜੀ ਸਾਹਿਬ, ਵਿਚਾਲੇ ਆਪਣੀ ਗੱਲ, ਇੱਕ ਮੈਂ ਪਹਿਲਾਂ ਵੀ ਆਉਂਦਾ ਹੁੰਦਾ ਸੀ 2018 ਦੇ ਵਿੱਚ ਕੰਮ ਕਰਨ ਉਰੇ, ਮੈਂ ਦੇਖਦਾ ਹੁੰਦਾ ਵੀ ਇਹੀ ਬੱਚੇ ਜਿਹੜੇ ਅੱਜ ਦਸਤਾਰਾਂ ਬੰਨ੍ਹ ਕੇ ਉਰੇ ਆ ਰਹੇ ਨੇ ਆਪਣੇ ਗੁਰੂ ਘਰ ਦੇ ਵਿੱਚ, ਰਹਿਰਾਸ ਵੀ ਕਰਦੇ ਨੇ, ਸੁਖਮਨੀ ਸਾਹਿਬ ਦਾ ਪਾਠ ਵੀ ਪੜ੍ਹਦੇ ਨੇ, ਇਹੀ ਬੱਚੇ ਮੈਂ ਵਿੱਚ ਦੇਖਦਾ ਰਿਹਾ ਵੀ ਇਹ ਨੰਗੇ ਸਿਰ ਹੁੰਦੇ ਸੀ। ਅੱਜ ਕੋਈ ਤੁਹਾਡੇ ਗੁਰੂ ਘਰ ਦੇ ਵਿੱਚ, ਨਗਰ ਦੇ ਵਿੱਚ, ਆਪਣਾ ਪਿੰਡ ਡੇਲੂਆਣੇ ਦੇ ਵਿੱਚ ਮੈਂ ਹੁਣ 2-3 ਸਾਲ ਹੋ ਗਏ ਕੋਈ ਵੀ ਨੰਗੇ ਸਿਰ ਬੱਚਾ ਨਹੀਂ ਦੇਖਿਆ।
ਕਾਫੀ ਸੁਧਾਰ ਹੋਇਆ, ਕਾਫੀ ਹੱਦ ਤੱਕ, ਮਤਲਬ ਆਪਣੇ ਗੁਰਦੁਆਰਾ ਸਾਹਿਬ ਦਾ ਯੋਗਦਾਨ ਲਾ ਲਓ, ਗ੍ਰੰਥੀ ਸਾਹਿਬ ਦਾ ਜਾਂ ਪਿੰਡ ਦੇ ਜੋ ਖਾਸ ਨੁਮਾਇੰਦੇ ਆ, ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਇਹਨਾਂ ਦੀ ਗਾਈਡਲਾਈਨ ਸਦਕਾ ਮਤਲਬ ਪਿੰਡ ਦੇ ਬੱਚਿਆਂ ਦੇ ਵਿੱਚ ਕਾਫੀ ਅਸਰ ਹੋਇਆ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਇੱਕ ਦੂਜੇ ਨੂੰ ਦੇਖ ਕੇ ਹੁਣ ਲੱਗਦਾ ਕਿ ਕਾਫੀ ਪੱਗਾਂ ਬੰਨ੍ਹਦੇ ਨੇ।
ਹਾਂਜੀ ਹਾਂਜੀ।
ਔਰ ਅੰਮ੍ਰਿਤਧਾਰੀ ਨੇ ਬੱਚੇ।
ਹਾਂਜੀ ਹਾਂਜੀ।
ਤੇ ਗੁਰਬਾਣੀ ਨਾਲ ਜੁੜੇ ਆ, ਸੁਬਾਹ ਸ਼ਾਮ ਪਾਠ ਕਰਦੇ ਆ।
ਹਾਂਜੀ।
ਤੇ ਇਹ ਸਾਰੀ ਬਸ ਗੁਰਦੁਆਰਾ ਸਾਹਿਬ ਦੀ ਦੇਣ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਗੁਰਦੁਆਰਾ ਸਾਹਿਬ ਦੀ ਦੇਣ ਕਰਕੇ ਹੀ ਅੱਜ ਕੱਲ੍ਹ ਜਿਹੜੇ ਬੱਚੇ ਨੇ ਨਸ਼ਿਆਂ ਤੋਂ ਬਚਣਗੇ, ਮਾੜੀਆਂ ਆਦਤਾਂ ਤੋਂ ਬਚਣਗੇ।
ਹਾਂਜੀ। ਹਾਂਜੀ।
ਤੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਕਾਮਯਾਬ ਹੋਣਗੇ।
ਸਹੀ ਗੱਲ ਹੈ।
ਇਹ ਸਾਰਾ ਕੁਛ ਗੁਰੂ ਘਰ ਦੀ ਦੇਣ ਹੈ।
ਹਾਂਜੀ, ਤੁਸੀਂ ਤੁਹਾਡੇ ਆਪਣੇ ਫੌਜੀ ਸਾਹਿਬ ਦੇ ਵਿਚਾਰ ਸਾਰਿਆਂ ਨੇ ਸੁਣ ਹੀ ਲਏ ਨੇ ਤੇ ਬਾਕੀ ਮੈਂ ਤੁਹਾਨੂੰ ਇਹੀ ਗੱਲ ਕਹਿਣੀ ਚਾਹੁੰਦਾ, ਜਿਹਦੇ ਤੱਕ ਆਪਣੀ ਵੀਡੀਓ ਪਹੁੰਚੂਗੀ, ਵੱਧ ਤੋਂ ਵੱਧ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਉਹਨਾਂ ਸੇਵਾਦਾਰਾਂ ਲਈ। ਇਹਨਾਂ ਸੇਵਾਦਾਰਾਂ ਨੂੰ ਦੇਖ ਕੇ ਹੋਰ ਸੇਵਾਦਾਰ ਵੀ ਅੱਗੇ ਆਉਣ, ਆਪਦਾ ਵੱਧ ਚੜ੍ਹ ਕੇ ਹਿੱਸਾ ਲੈਣ, ਸੇਵਾ ਕਰਨ ਤੇ ਜਿਵੇਂ ਆਪਣੇ ਗ੍ਰੰਥੀ ਸਾਹਿਬ ਨੇ, ਇਹਨਾਂ ਦੀ ਵੀ ਜਿਹੜੀ ਸਿੱਖਿਆ ਲੈਣ, ਕਿਉਂਕਿ ਕਾਰਨ ਸਿੱਖਿਆ ਦੇ ਨਾਲ ਬਹੁਤ ਕੁਝ ਆ। ਮੇਰੇ ਅੱਖਾਂ ਦੇ ਦੇਖਦੇ ਦੇਖਦੇ ਸਾਹਮਣੇ ਤੇ ਬਹੁਤ ਕੁਝ ਇਸ ਗੁਰੂ ਘਰ ਦਾ ਬਦਲ ਚੁੱਕਿਆ ਗਾ ਤੇ ਮੈਂ ਇਹਨਾਂ ਦੇ ਆਪਣੇ ਗ੍ਰੰਥੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੇ ਕਿਉਂਕਿ ਇਹਨਾਂ ਨੇ ਜਿਹੜਾ ਇਸ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਲਿਆਂਦਾ। ਬਦਲਾਅ ਲਿਆਉਣ ਵਾਲੇ ਕੌਣ ਨੇ? ਪਰਮਾਤਮਾ ਨੇ। ਇਹਨਾਂ ਦੇ ਨਾਲ ਸਾਥ ਦਿੰਦੇ ਆ। ਜੇ ਤੁਹਾਡੇ ਸਾਹਮਣੇ ਆ, ਇਹਨਾਂ ਦਾ ਸਾਥ ਜ਼ਰੂਰ ਦਿਓ। ਨਿਵਾਸੀਆਂ ਨੂੰ, ਪਿੰਡ ਵਾਲਿਆਂ ਨੂੰ, ਨਗਰ ਵਾਲਿਆਂ ਨੂੰ, ਨਗਰ ਪੰਚਾਇਤ ਨੂੰ ਇਹੀ ਬੇਨਤੀ ਕਰਦੇ ਹਾਂ, ਤੁਸੀਂ ਆਪਣੇ ਗੁਰੂ ਘਰ ਦੇ ਗ੍ਰੰਥੀ ਸਾਹਿਬ ਨੇ, ਇਹਨਾਂ ਦੇ ਨਾਲ ਵੱਧ ਤੋਂ ਵੱਧ ਹੈਲਪ ਕਰੋ ਤੇ ਇਹਨਾਂ ਦੇ ਨਾਲ ਖੜੋ ਤੇ ਆਪਣੇ ਗੁਰੂ ਘਰ ਦੇ ਪ੍ਰਧਾਨ ਨੇ, ਇਹਨਾਂ ਦੇ ਨਾਲ ਵੀ ਖੜੋ, ਕਿਉਂਕਿ ਕਾਰਨ ਇੱਕ ਦੂਜੇ ਦੇ ਨਾਲ ਖੜ੍ਹ ਕੇ ਵਧੀਆ ਅੱਗੇ ਪਰੰਪਰਾ ਜਿਹੜੀ ਸਿਸਟਮ ਚੱਲਦਾ। ਤੁਹਾਡੇ ਸਾਹਮਣੇ ਆ ਜਿਹੜਾ ਗੁਰੂ ਘਰ ਅੱਜ ਬਹੁਤ ਸੋਹਣਾ ਤੇ ਬਹੁਤ ਖੁੱਲ੍ਹਾ ਡੁੱਲ੍ਹਾ ਅੱਜ ਗੁਰੂ ਘਰ ਬਣ ਚੁੱਕਿਆ ਤੇ ਕੋਈ ਦਿੱਕਤ ਨਹੀਂ ਆਉਂਦੀ, ਕੋਈ ਪਾਣੀ ਦੀ ਪ੍ਰੋਬਲਮ ਨਹੀਂ। ਬਹੁਤ ਵੱਡੀ ਪ੍ਰੋਬਲਮ ਸੀ ਇੱਥੇ ਪਾਣੀ ਦੀ। ਅੱਜ ਆਪਾਂ ਪਾਣੀ ਦੀ ਬਦੌਲਤ ਇੱਥੇ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਉਸੇ ਕਾਰਨ ਹੀ ਬਣਾਈ ਸੀ ਤੇ ਵਿੱਚ ਆਪਾਂ ਨੂੰ ਸਾਰਾ ਗੁਰੂ ਘਰ ਆਪਾਂ ਵਿੱਚ ਕਵਰ ਕਰ ਲਿਆ। ਤੁਹਾਡੇ ਸਾਹਮਣੇ ਆਪਾਂ ਜਿੰਨੇ ਵੀ ਵਿਚਾਰ ਸੀਗੇ ਤੇ ਆਪਾਂ ਸਾਰਿਆਂ ਦੇ ਆਪਾਂ ਵਿਚਾਰ ਲਏ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। Thank you.